ਦੋਵੇਂ ਲੈਣਾ ਬਰਾਬਰ ਤੇ ਕਰ ਲਓ।
ਡੁੱਬ ਮਰੋ, ਡੁੱਬ ਮਰੋ। ਜਾਰੀ ਕਰੋ, ਜਾਰੀ ਕਰੋ। ਮੁਰਦਾਬਾਦ, ਮੁਰਦਾਬਾਦ।
ਚਲੋ ਬਈ।
ਮੁਰਦਾਬਾਦ, ਮੁਰਦਾਬਾਦ। ਜਾਂ ਫਿਰ ਗੋਲੀ ਮਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ। ਲੋਕਾਂ ਦੇ ਹੜ ਵੱਧਦੇ ਜਾਣੇ, ਲੋਕਾਂ ਦੇ ਹੜ ਵੱਧਦੇ ਜਾਣੇ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ, ਰੱਖ ਦਿਆਂਗੇ।
ਜਾਰੀ ਕਰੋ।
ਇਸ ਦਾ ਜ਼ਿੰਮੇਵਾਰ ਹੈ ਸਿਵਲ ਪ੍ਰਸ਼ਾਸਨ ਅਨੰਦਪੁਰ ਦਾ, ਜਿਹੜਾ ਕਿ ਗਹਿਰੀ ਨੀਂਦ ਸੁੱਤਾ ਪਿਆ ਹੈ। ਪੰਜਾਬ ਪ੍ਰਸ਼ਾਸਨ, ਅਨੰਦਪੁਰ ਸਾਹਿਬ ਦਾ ਪ੍ਰਸ਼ਾਸਨ, ਸਿੱਖਿਆ ਮੰਤਰੀ ਤੇ ਸਿੱਖਿਆ ਮਹਿਕਮੇ ਦੇ ਉਹ ਉੱਚ ਅਧਿਕਾਰੀ ਜਿਨ੍ਹਾਂ ਦਾ ਹੰਕਾਰ ਪੂਰੇ ਸਿਖਰ ਤੇ ਹੈ, ਇਹ ਸਾਰੇ ਜ਼ਿੰਮੇਵਾਰ ਹੋਣਗੇ। ਸਾਥੀਓ, ਜਿੱਦੇ ਵੀ ਕੋਈ ਜੱਜਮੈਂਟ ਆਈ ਹੈ, ਅਸੀਂ ਨੇ ਉਸ ਨੂੰ ਕਦੇ ਨਹੀਂ ਕਿਹਾ ਵੀ ਨਾ ਰੋਕੋ, ਪਰੰਤੂ ਇਹ ਜਾਣ ਬੁੱਝ ਕੇ ਜਾਣ ਬੁੱਝ ਕੇ ਲੀਗਲ ਓਪੀਨੀਅਨ ਨਹੀਂ ਆਇਆ, ਲੀਗਲ ਨਹੀਂ ਆਇਆ। ਕਿਉਂ ਬਈ? ਜਦੋਂ ਸਾਨੂੰ ਇਹ ਕੋਈ ਇਤਰਾਜ਼ ਨਹੀਂ, ਫਿਰ ਤੁਸੀਂ ਕਿਹਦਾ ਲੀਗਲ ਓਪੀਨੀਅਨ ਮੰਗ ਰਹੇ ਹੋ? ਅਸੀਂ ਕੋਈ ਨਹੀਂ ਚਾਹੁੰਦੇ। ਅਸੀਂ ਦੋ ਹਜ਼ਾਰ ਬੰਦਾ ਸਿਲੈਕਟ ਆ, ਛੇ ਹਜ਼ਾਰ ਦੀ ਭਰਤੀ ਹੈ, ਤੁਸੀਂ ਕਦੋਂ ਕਰੋਗੇ?
ਗੱਲ ਨਹੀਂ ਸੁਣਦੇ, ਹਾਏ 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 ਹਾਏ। ਕਰੋ ਸਿਆਪਾ, ਹਾਏ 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 ਹਾਏ। ਸਿੱਖਿਆ ਮੰਤਰੀ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣੇ ਬੰਦ ਕਰੋ, ਲਾਰੇ ਲਾਉਣੇ ਬੰਦ ਕਰੋ, ਮਿੱਠੀ ਗੋਲੀ ਨਹੀਂ ਲਵਾਂਗੇ, ਸਾਨੂੰ ਰੋਲਣਾ ਬੰਦ ਕਰੋ। ਇੱਕੀ
ਅੱਜ ਈਟੀਟੀ ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਲੈ ਕੇ ਜਿਹੜੇ ਕਿ ਇਸ ਸਰਕਾਰ, ਨਿਕੰਮੀ ਸਰਕਾਰ, ਆਮ ਆਦਮੀ ਦੀ ਸਰਕਾਰ ਕਰਕੇ ਜਿਹੜੇ ਉਨਾਹਠ ਸੌ ਚੁਰਾਨਵੇਂ ਉਮੀਦਵਾਰ ਨੇ, ਉਹ ਟੈਂਕੀਆਂ ਟਾਵਰਾਂ ਤੇ ਚੜ੍ਹਨ ਲਈ ਮਜਬੂਰ ਹੋ ਗਏ ਨੇ। ਅੱਜ ਸਾਡੇ ਦੋ ਸਾਥੀ ਪਹਿਲਾਂ ਟੈਂਕੀ ਤੇ ਚੜ੍ਹੇ ਨੇ, ਜਿਸ ਦੇ ਬਦੌਲਤ ਅਸੀਂ ਅੱਜ ਚਾਰ ਸਾਥੀ ਜਿਹੜਾ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਟੈਂਕੀ ਤੇ ਚੜ੍ਹ ਚੁੱਕੇ ਹਾਂ। ਇਹ ਮੋਰਚਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਜਿਹੜੀ ਸਰਕਾਰ ਹੈ ਸਾਡੀ ਜੁਆਇਨਿੰਗ ਲੈਟਰ ਸਾਨੂੰ ਹੱਥਾਂ 'ਚ ਦੇ ਕੇ ਸਕੂਲਾਂ 'ਚ ਨਹੀਂ ਭੇਜਦੀ। ਇਹ ਸਰਕਾਰ ਲਗਾਤਾਰ ਲਾਉਂਦੇ ਅ, ਲਾਰੇ ਲਾਉਂਦੀ ਆ ਰਹੀ ਹੈ। ਇਹ ਲਾਰੇ ਲਾਉਣੇ ਬੰਦ ਕਰੇ।
ਤੇ ਇਹ ਜਿਹੜੇ ਬੇਰੁਜ਼ਗਾਰ ਉਮੀਦਵਾਰ ਹੈਗੇ ਨੇ, ਉਹਨਾਂ ਨੂੰ ਰੁਜ਼ਗਾਰ ਦੇ ਕੇ ਜਿਹੜਾ ਸਕੂਲਾਂ ਦੇ ਵਿੱਚ ਭੇਜੇ। ਅੱਜ ਸਾਡੇ ਵੱਲੋਂ ਇਹ ਦੋ ਟੈਂਕੀਆਂ ਮੱਲੀਆਂ ਗਈਆਂ ਨੇ, ਪਰ ਜੇਕਰ ਸਾਡਾ ਸ- ਹੱਲ ਜਿਹੜਾ ਕੁਝ ਦਿਨਾਂ ਦੇ ਵਿੱਚ ਨਹੀਂ ਕੀਤਾ ਜਾਂਦਾ ਤਾਂ ਇੱਥੋਂ ਅਨੰਦਪੁਰ ਸਾਹਿਬ ਦੇ ਹਲਕੇ ਦੀਆਂ ਸਾਰੀਆਂ ਟੈਂਕੀਆਂ ਦੇ ਜਿਹੜੇ ਉਨਾਹਠ ਸੌ ਚੁਰਾਨਵੇਂ ਉਮੀਦਵਾਰ ਬੈਠੇ ਹੋਣਗੇ। ਪੰਜਾਬ ਸਰਕਾਰ ਮੁਰਦਾਬਾਦ!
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 ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਨਿਕੰਮਾ ਮੰਤਰੀ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!